ਹੁਣ ਇਸ ਵਾਰ ਉਹਨਾਂ ਲੋਕਾਂ ਲਈ ਲੋਟਰੀ ਲੱਗੀ ਆ ਸਾਰਿਆਂ ਲਈ ਜਿਨ੍ਹਾਂ ਨੇ ਮਾਸਟਰ ਕੀਤੀ ਹੋਈ ਆ। 1 ਸਾਲ ਦਾ ਅਗਰ ਤੁਸੀਂ ਉੱਧਰ ਜਾ ਕੇ ਕੋਰਸ ਲੈ ਲੈਂਦੇ ਹੋ, ਤੁਹਾਨੂੰ 3 ਸਾਲ ਦਾ ਵਰਕ ਪਰਮਿਟ ਮਿਲੂਗਾ। ਨਾਲ ਤੁਹਾਡਾ ਸਪਾਊਸ ਜਾ ਸਕਦਾ ਆ, ਨਾਲ ਤੁਹਾਡੇ ਬੱਚੇ ਜਾ ਸਕਦੇ ਆ। canada ਗਵਰਨਮੈਂਟ ਨੇ ਲੋਟਰੀ ਲਗਾਈ ਆ। ਲੋਟਰੀ ਲੱਗੀ ਆ ਉਹਨਾਂ ਲੋਕਾਂ ਦੀ ਜਿਨ੍ਹਾਂ ਨੇ ਗ੍ਰੈਜੂਏਸ਼ਨ ਕਰ ਲਈ ਹੋਈ ਹੈ ਜਾਂ MBA ਜਾਂ MA ਜਾਂ MCom ਜਾਂ ਕੋਈ ਵੀ ਮਾਸਟਰ ਕੀਤੀ ਹੋਈ ਆ। ਹੁਣ ਇਸ ਵਾਰ ਉਹਨਾਂ ਲੋਕਾਂ ਲਈ ਲੋਟਰੀ ਲੱਗੀ ਆ ਸਾਰਿਆਂ ਲਈ ਜਿਨ੍ਹਾਂ ਨੇ ਮਾਸਟਰ ਕੀਤੀ ਹੋਈ ਆ। 2 ਤੋਂ ਲੈ ਕੇ 5, 7, 10 ਸਾਲ ਤੱਕ ਦਾ ਵੀ ਅਗਰ ਤੁਹਾਡਾ ਉਹ ਗੈਪ ਨਹੀਂ, ਮੈਂ ਵਰਡ ਯੂਜ਼ ਕਰੂੰਗਾ, ਵਰਕ ਐਕਸਪੀਰੀਅੰਸ ਆ ਕਿਸੇ ਵੀ ਫੀਲਡ ਦੇ ਵਿੱਚ, ਚਾਹੇ ਤੁਸੀਂ ਸਕੂਲ ਦੇ ਵਿੱਚ ਟੀਚਰ ਹੋ, ਕਲਰਕ ਹੋ, ਅਕਾਊਂਟੈਂਟ ਹੋ, ਬੈਂਕ ਦੇ ਵਿੱਚ ਜੌਬ ਕਰ ਰਹੀ ਆ, ਕਿਸੇ ਹਸਪਤਾਲ ਦੇ ਵਿੱਚ ਜੌਬ ਕੀਤੀ ਆ, ਕਿਸੇ ਪ੍ਰਾਈਵੇਟ ਕੰਪਨੀ ਦੇ ਵਿੱਚ ਜਾਂ ਕਿਸੇ ਗੌਰਮੈਂਟ ਆਰਗੇਨਾਈਜੇਸ਼ਨ 'ਚ ਤੁਸੀਂ ਜੌਬ ਕਰ ਰਹੇ ਹੋ ਤੇ ਤੁਸੀਂ ਮਾਸਟਰ ਹੋ ਤੇ ਮਾਸਟਰਸ ਕਰਨ ਤੋਂ ਬਾਅਦ ਅੱਗੇ ਮਾਸਟਰ ਹੀ ਕਰਨ ਜਾ ਰਹੇ ਹੋ, ਜਾਂ ਤੁਸੀਂ ਗ੍ਰੈਜੂਏਟ ਹੋ ਕਿਸੇ ਵੀ ਸਟਰੀਮ ਦੇ ਵਿੱਚ ਤੇ ਅੱਗੇ ਮਾਸਟਰ ਕਰਨ ਜਾ ਰਹੇ ਹੋ, 1 ਸਾਲ ਦਾ ਅਗਰ ਤੁਸੀਂ ਉੱਧਰ ਜਾ ਕੇ ਕੋਰਸ ਲੈ ਲੈਂਦੇ ਹੋ, ਤੁਹਾਨੂੰ 3 ਸਾਲ ਦਾ ਵਰਕ ਪਰਮਿਟ ਮਿਲੂਗਾ। canada ਗਵਰਨਮੈਂਟ ਨੇ ਖੁੱਲ੍ਹੇ ਗੱਫੇ ਦਿੱਤੇ ਆ ਔਰ ਇਹ ਬਹੁਤ ਹੀ ਖੁਸ਼ਖਬਰੀ ਵਾਲੀ ਗੱਲ ਆ ਉਹਨਾਂ ਬੱਚਿਆਂ ਲਈ ਜਿਹੜੇ ਗ੍ਰੈਜੂਏਟ ਤੇ ਮਾਸਟਰਸ ਨੇ ਤੇ ਅੱਗੇ ਮਾਸਟਰ ਕਰਨ ਜਾਣਾ ਚਾਹੁੰਦੇ ਆ। ਸਿਰਫ 1 ਸਾਲ ਪੜ੍ਹਨਾ, 1 ਸਾਲ ਪੜ੍ਹਨ ਨਾਲ 3 ਸਾਲ ਦਾ ਵਰਕ ਪਰਮਿਟ ਮਿਲ ਜਾਣਾ। ਜਦੋਂ ਪਹਿਲਾਂ ਸੀਗਾ ਵੀ ਸਾਲ ਦਾ ਪੜ੍ਹੋ, ਬਾਕੀਆਂ ਲਈ ਐਂ ਹੀ ਆ, ਪਲੱਸ 2 ਵਾਲਿਆਂ ਲਈ ਤਾਂ ਅੰਡਰ ਗ੍ਰੈਜੂਏਟ ਲਈ ਵੀ ਸਾਲ ਤੋਂ ਬਾਅਦ ਸਾਲ ਦਾ ਵਰਕ ਪਰਮਿਟ, 2 ਸਾਲ ਤੋਂ ਬਾਅਦ 3 ਸਾਲ ਦਾ ਵਰਕ ਪਰਮਿਟ।
ਹੂੰ ਹੂੰ
ਬਟ ਮਾਸਟਰਸ ਲਈ 1 ਸਾਲ ਤੋਂ ਬਾਅਦ ਹੀ 3 ਸਾਲ ਦਾ ਵਰਕ ਪਰਮਿਟ। ਇੱਕ ਪੜ੍ਹੋ, 2 ਸਾਲ ਪੜ੍ਹੋ, ਸਿੱਧਾ ਹੀ 3 ਸਾਲ ਦਾ ਵਰਕ ਪਰਮਿਟ ਮਿਲੂਗਾ। ਨਾਲ ਤੁਹਾਡਾ ਸਪਾਊਸ ਜਾ ਸਕਦਾ ਆ, ਨਾਲ ਤੁਹਾਡੇ ਬੱਚੇ ਜਾ ਸਕਦੇ ਆ। ਬੱਚੇ ਇੱਕ ਆ ਚਾਹੇ 4 ਬੱਚੇ ਆ, ਸਾਰੇ ਹੀ ਜਾ ਸਕਦੇ ਆ। ਬੱਚੇ ਤੁਹਾਡੇ ਛੋਟੇ ਆ, ਉੱਧਰ ਪੜ੍ਹਨਗੇ, ਉਹਨਾਂ ਨੂੰ ਸਟੱਡੀ ਪਰਮਿਟ ਮਿਲ ਜੂਗਾ, ਉਹਨਾਂ ਦੀ ਐਜੂਕੇਸ਼ਨ ਫ੍ਰੀ ਆ। ਜਿਹੜਾ ਤੁਹਾਡਾ ਸਪਾਊਸ ਆ ਉਹਨੂੰ ਓਪਨ ਵਰਕ ਪਰਮਿਟ ਮਿਲੂਗਾ। ਮਤਲਬ ਇੱਕ ਜਿਵੇਂ ਲੜਕੀ ਆ, ਅਗਰ ਉਹ ਮਾਸਟਰ ਆ, ਅਗਰ ਉਹ ਪੜ੍ਹਦੀ ਆ ਉੱਧਰ ਜਾ ਕੇ ਤੇ ਹਸਬੈਂਡ ਫੁੱਲ ਟਾਈਮ ਕੰਮ ਕਰਨਗੇ, ਬੱਚਿਆਂ ਨੂੰ ਸਰਕਾਰ ਫ੍ਰੀ ਪੜ੍ਹਾਊਗੀ। ਇਸ ਤੋਂ ਵਧੀਆ ਕੁਛ ਨਹੀਂ ਹੋ ਸਕਦਾ। ਪਲੱਸ 2 ਵਾਲਿਆਂ ਲਈ ਤਾਂ ਪਹਿਲਾਂ ਹੈਵਨ ਜਾਂ ਮੰਨ ਲਓ ਸਵਰਗ ਸੀਗਾ ਹੀ ਸੀਗਾ ਵੀ ਸਾਰਾ ਪਲੱਸ 2 ਕਰੋ, ਸਿੱਧਾ ਹੀ ਬਾਹਰ ਪਹੁੰਚੋ canada. ਅਸੀਂ ਕੀ ਕਰਦੇ ਸੀ ਜਨਰਲੀ ਮਾਸਟਰਸ ਵਾਲਿਆਂ ਨੂੰ ਨਿਊਜ਼ੀਲੈਂਡ ਜਾਂ UK ਜਾਂ ਆਸਟ੍ਰੇਲੀਆ ਜਾਂਦੇ ਸੀਗੇ ਉਹ ਆਪਣੇ ਸਪਾਊਸ ਦੇ ਲਈ।
ਹੂੰ
ਬਟ ਹੁਣ canada ਨੇ ਦਰਵਾਜ਼ੇ ਖੋਲ੍ਹੇ ਆ ਉਹਨਾਂ, ਕਿਉਂਕਿ canada ਨੂੰ ਹੁਣ ਮੈਚਿਓਰ ਬੱਚੇ ਚਾਹੀਦੇ ਆ, ਮੈਚਿਓਰ ਲੋਕ ਚਾਹੀਦੇ ਆ, ਉੱਥੇ ਖੱਪ ਖਾਨਾ ਪਾਉਣ ਵਾਲੇ ਨਹੀਂ ਚਾਹੀਦੇ ਆ, ਉੱਥੇ ਸੜਕਾਂ ਦੇ ਲੜਾਈਆਂ ਕਰਨ ਵਾਲੇ, ਮੋਲਾਂ ਦੇ ਵਿੱਚ ਇੱਕ ਦੂਜੇ ਦਾ ਸਿਰ ਪਾੜਨ ਵਾਲੇ।
ਹੂੰ
ਉਹਨਾਂ ਨੂੰ ਲੱਗਦਾ ਵੀ ਜਿਹੜੇ ਇਹ ਮਾਸਟਰਸ ਵਾਲੇ ਬੱਚੇ ਆ ਇਹ ਸਿੰਸੀਅਰ ਆ।
ਇਹ ਮੈਚੁਰ ਹੈਗੇ ਨੇ।
ਅਸੀਂ ਨਾ ਦੇਖੋ ਸਟੂਡੈਂਟ ਮੈਂ ਭੇਜਣੇ ਸ਼ੁਰੂ ਕੀਤੇ 2007 ਤੋਂ, 2007 ਤੋਂ 2020 ਤੱਕ ਇਹ ਜਿਹੜੇ 13 ਸਾਲ ਸੀਗੇ, ਇਹਨਾਂ 'ਚ ਅਸੀਂ ਕਦੇ ਕੋਈ ਇਹੋ ਜਿਹੀ ਗੱਲ ਨਹੀਂ ਸੁਣੀ, ਇੱਕਾ ਦੁੱਕਾ ਘਟਨਾਵਾਂ ਨੂੰ ਛੱਡ ਕੇ ਕਦੇ ਇਹੋ ਜਿਹੀ ਗੱਲ ਨਹੀਂ ਸੁਣੀ ਵੀ ਉੱਥੇ ਆਹ ਹੋ ਰਿਹਾ, ਉੱਥੇ ਆਹ ਹੋ ਰਿਹਾ।
ਬਿਲਕੁਲ। ਹੂੰ ਜੀ।
ਅਗਰ ਤੁਸੀਂ ਦੇਖੋਗੇ ਕਿ ਆਹ ਜਿਹੜੀਆਂ ਨਿਊਜ਼ ਆ ਰਹੀਆਂ, ਜਿਹੜੀਆਂ ਖਬਰਾਂ ਆਉਣੀਆਂ ਸ਼ੁਰੂ ਹੋਈਆਂ, ਇਹ ਕੋਵਿਡ ਤੋਂ ਬਾਅਦ 21, 22, 23 ਆ ਪਿਛਲੇ 3 ਕੁ ਸਾਲਾਂ ਦੇ ਵਿੱਚ ਹੀ ਹੋਈਆਂ, ਤੇ ਇਹਨਾਂ ਦੇ ਵਿੱਚ ਹੀ, ਇਹਨਾਂ 3 ਸਾਲਾਂ ਦੇ ਵਿੱਚ ਹੀ ਬੇਥਾਂ ਸਟੂਡੈਂਟ ਉਹ ਗਏ ਨੇ ਜਿਹੜੇ ਕਿ ਕੁਆਲੀਫਾਈ ਨਹੀਂ ਕਰਦੇ ਸੀਗੇ, ਜਿਨ੍ਹਾਂ ਦੇ ਬੈਂਡ ਨਹੀਂ ਸੀਗੇ, ਔਰ ਹੁਣ ਉਹਨਾਂ ਦੇ ਵਿੱਚ ਸਿੰਸੈਰਿਟੀ ਨਹੀਂ ਸੀ, ਕਿਉਂਕਿ ਸਿੰਸੀਅਰ ਬੱਚਾ ਪਹਿਲਾਂ ਹੀ ਇੱਕ ਗਵਰਨਮੈਂਟ ਕਾਲਜ ਚੂਜ਼ ਕਰੂਗਾ।
ਹੂੰ
ਤਾਂ ਜਦੋਂ ਤੱਕ ਸਾਡੇ ਸਟੂਡੈਂਟ ਗਵਰਨਮੈਂਟ ਕਾਲਜਸ ਦੇ ਵਿੱਚ ਜਾਂਦੇ ਰਹੇ ਨੇ, ਉਦੋਂ ਤੱਕ ਸਭ ਕੁਝ ਸਹੀ ਰਿਹਾ ਵਾ।
ਹੂੰ ਹੂੰ
ਜਦੋਂ ਤੋਂ ਬੱਚੇ ਪ੍ਰਾਈਵੇਟ ਕਾਲਜਾਂ ਦੇ ਵਿੱਚ ਜਾਣੇ ਸ਼ੁਰੂ ਹੋਏ ਨੇ, ਉਦੋਂ ਤੋਂ ਹੀ ਇਹ ਸਾਰਾ ਕੰਮ ਖਰਾਬ ਹੋਣਾ ਕਿਉਂ ਸ਼ੁਰੂ ਹੋਇਆ? ਕਿਉਂਕਿ ਜਿਹੜਾ ਬੱਚਾ ਹੀ ਪਹਿਲਾਂ ਪ੍ਰਾਈਵੇਟ ਕਾਲਜ ਚੂਜ਼ ਕਰ ਰਿਹਾ, ਇਹਦਾ ਮਤਲਬ ਉਹ ਬੱਚਾ ਸਿੰਸੀਅਰ ਹੀ ਹੈ ਨਹੀਂਗਾ ਪਹਿਲਾਂ ਹੀ, ਤਾਂ ਉੱਧਰ ਜਾ ਕੇ ਵੀ ਉਹਦੀ ਕੋਈ ਸਿੰਸੈਰਿਟੀ ਨਹੀਂ।
ਹੂੰ
ਅੱਛਾ, ਉੱਧਰ ਜਾ ਕੇ ਕਾਲਜ ਦੇ ਵਿੱਚ ਉਹਦੀਆਂ ਕਲਾਸਾਂ ਵੀ ਨਹੀਂ ਲੱਗਦੀਆਂ। ਨਾਰਮਲੀ ਤਾਂ ਕੀ ਸੀ, 3 ਜਾਂ 4 ਦਿਨ ਤੱਕ ਕਲਾਸਾਂ ਲੱਗਦੀਆਂ ਸੀ, ਹੁਣ ਇਹ ਪ੍ਰਾਈਵੇਟ ਕਾਲਜਾਂ 'ਚ ਕਲਾਸਾਂ ਹੀ ਨਹੀਂ ਲੱਗਦੀਆਂ।
ਹੂੰ
ਇਹਦੇ ਵਿੱਚ ਉਹ ਕਹਿੰਦੇ ਜੀ ਤੁਸੀਂ ਘਰੇ ਬੈਠ ਕੇ ਆਨਲਾਈਨ ਪੜ੍ਹ ਲਓ। ਉਹ ਘਰੇ ਕੀ ਕਰਦੇ ਆ, ਪੂਰੇ ਦਿਨ ਦੇ ਵਿੱਚ 2-4 ਦਿਨ ਕਲਾਸਾਂ, ਜਾਂ ਉਹ ਵੀ ਉਹਨਾਂ ਨੂੰ ਕਹਿ ਦਿੰਦੇ ਆ ਵੀ ਐਂ ਕਰੋ, ਸਾਰੀਆਂ ਕਲਾਸਾਂ ਸਾਡੀਆਂ ਫਰਾਈਡੇ ਨੂੰ ਜਾਂ ਥਰਸਡੇ ਨੂੰ ਇੱਕ ਦਿਨ ਲਾ ਦਿਓ। ਉਹ ਕਾਲਜ ਵਾਲੇ ਵੀ ਕਹਿੰਦੇ ਆ ਵੀ ਖਾਨਾ ਪੂਰਤੀ ਬੱਚਾ ਕਰ ਰਿਹਾ, ਖਾਨਾ ਪੂਰਤੀ ਕਾਲਜ ਵਾਲੇ ਕਰ ਰਹੇ ਨੇ।
ਹੂੰ
ਹੁਣ ਉਹ ਬੱਚਾ ਜਿਹੜਾ ਪੜ੍ਹਿਆ ਹੀ ਨਹੀਂ, ਬਟ ਉਹਦੇ ਕੋਲ ਸਰਟੀਫਿਕੇਟ ਹੈਗਾ ਵਾ, ਪੜ੍ਹਿਆ ਨਹੀਂ ਆ ਉਹ ਕਾਲਜ ਜਿਹਨੇ ਪੜ੍ਹਾਇਆ ਹੀ ਨਹੀਂ ਬਟ ਡਿਗਰੀ ਦੇਤੀ, ਡਿਪਲੋਮਾ ਦੇਤਾ।
ਹੂੰ ਹੂੰ ਹੂੰ
ਸੋ ਉਹ ਬੱਚਾ ਬਾਹਰ ਨਿਕਲ ਰਿਹਾ ਜਿਹੜਾ ਐਜੂਕੇਟਡ ਨਹੀਂ ਹੈ, ਜਿਹਨੂੰ ਮੈਨਰਸ, ਬਿਹੇਵੀਅਰ, ਜਿਹਨੂੰ ਕਾਲਜ ਨੇ how to talk, how to walk, how to sit, how to stand, how to speak, how to listen, how to behave, ਇਹ ਸਾਰਾ ਕੁਝ ਕਾਲਜ ਦੇ ਵਿੱਚ ਅਸੀਂ ਸਿੱਖਦੇ ਹਾਂ।
ਹੂੰ
ਪਲੱਸ 2 ਤੱਕ ਤਾਂ ਨਹੀਂ ਸਿੱਖਦੇ, ਪਰ ਜਦੋਂ ਉੱਧਰ ਕਾਲਜ ਦੇ ਵਿੱਚ ਜਾ ਕੇ ਬੈਠਦੇ ਹਾਂ, ਅਸੀਂ ਆਲਾ ਦੁਆਲਾ ਦੇਖਦੇ ਹਾਂ, ਇਹ ਸਾਰੀਆਂ ਚੀਜ਼ਾਂ ਅਸੀਂ ਉੱਥੇ ਬੈਠ ਕੇ ਸਿੱਖਦੇ ਹਾਂ।
ਜੀ। ਹੂੰ
ਬੱਚਿਆਂ ਦੀ ਗਰੂਮਿੰਗ ਹੁੰਦੀ ਹੈ, ਉਹ ਆਸ-ਪਾਸ ਕੋਈ ਕੋਰੀਆ ਤੋਂ ਆਇਆ, ਕੋਈ ਜਰਮਨ ਤੋਂ ਆਇਆ, ਕੋਈ ਅਰਜਨਟਾਈਨਾ ਤੋਂ ਆਇਆ, ਕੋਈ US ਤੋਂ ਬੱਚੇ ਆਏ ਹੋਏ ਨੇ, ਕੋਈ ਕੈਨੇਡੀਅਨ ਨੇ ਬੋਰਨ ਐਂਡ ਬੋਟ। ਜਦੋਂ ਉਹਨਾਂ 'ਚ ਬੈਠਦੇ ਆ, ਉਹਨਾਂ ਨੂੰ ਦੇਖਦੇ ਆ ਕਿਵੇਂ ਬੋਲਦੇ ਆ, ਕਿਵੇਂ ਖਾਂਦੇ ਆ, ਕਿਵੇਂ ਉੱਠਦੇ ਆ, ਕਿਵੇਂ ਬੈਠਦੇ ਆ, ਕਿਵੇਂ ਸੁਣਦੇ ਆ, ਕਿਵੇਂ ਗੱਲਬਾਤ ਕਰਦੇ ਆ, ਖੜਦੇ ਕਿਵੇਂ, ਉਹਨਾਂ ਦੀ ਬਾਡੀ ਲੈਂਗੁਏਜ ਕੀ ਆ।
ਹੂੰ
ਇਹ ਤਾਂ ਕੁਛ ਨਹੀਂ ਸਿੱਖਿਆ ਕਿਉਂਕਿ ਘਰੇ ਹੀ ਬੈਠੇ ਹੋਏ ਸੀਗੇ ਪੀਜੀ ਦੇ ਵਿੱਚ ਤੇ ਸਾਰਾ ਦਿਨ ਕੰਮ ਕਰਨ ਜਾਂਦੇ ਸੀ।
ਹੂੰ
ਕੰਮ ਵੀ ਕਿ ਸਿਕਿਉਰਿਟੀ ਏਜੰਸੀ ਦੇ ਵਿੱਚ ਜਾਂ ਗੈਸ ਸਟੇਸ਼ਨ ਤੇ ਜਾਂਦੇ ਸੀਗੇ ਜਾਂ ਪੀਜ਼ਾ ਹੱਟ ਤੇ ਜਾਂ ਇੱਧਰ ਉੱਧਰਲੇ ਸਬਵੇ ਵਗੈਰਾ ਜਾਂ ਫੂਡ ਕੋਰਟ ਵਿੱਚ ਜਾਂਦੇ ਸੀ ਜਾਂ ਡੇਲੀ ਡੇਲੀ ਦਿਹਾੜੀਆਂ ਲਾਉਣ ਜਾਂਦੇ ਸੀ।
ਹੂੰ
ਗਰੂਮਿੰਗ ਹੋਈ ਨਹੀਂ, ਸਿੱਖਿਆ ਕੁਛ ਹੈ ਨਹੀਂ, ਬਾਹਰ ਨਿਕਲ ਕੇ ਹੜਦਮ ਮਚਾਉਣਾ ਸ਼ੁਰੂ ਕਰਤਾ, ਰੌਲਾ ਪਾਉਣਾ ਸ਼ੁਰੂ ਕਰਤਾ, ਸਾਨੂੰ ਆਹ ਨਹੀਂ ਹੋ ਰਿਹਾ। ਹੱਕ ਯਾਦ ਆ ਗਏ ਵੀ ਸਾਡਾ ਹੱਕ ਇੱਥੇ ਰੱਖ, ਉਹ ਯਾਦ ਆ ਗਿਆ ਵੀ ਅਸੀਂ ਇੱਥੇ ਪੜ੍ਹਨ ਆਏ ਆ, ਸਾਨੂੰ ਵਰਕ ਪਰਮਿਟ ਮਿਲੇ ਹੀ ਮਿਲੇ, ਸਾਨੂੰ PR ਮਿਲੇ ਹੀ ਮਿਲੇ।
ਹੂੰ
ਉਹ ਹੱਕ ਤਾਂ ਅਸੀਂ ਅੱਗੇ ਰੱਖਣੇ ਸ਼ੁਰੂ ਕਰਤੇ, ਬਟ ਜਿਹੜੀਆਂ ਸਾਡੀਆਂ ਜ਼ਿੰਮੇਵਾਰੀਆਂ ਸੀ, ਜਿਹੜਾ ਸਾਡਾ ਫਰਜ਼ ਸੀਗਾ।
ਹੂੰ ਬਿਲਕੁਲ। ਹੂੰ
ਦੇਖੋ, ਜਦੋਂ ਤੁਸੀਂ ਕੋਈ ਹੱਕ ਦੇ ਉੱਪਰ ਆਪਣਾ ਹੱਕ ਜਤਾਉਂਦੇ ਹੋ, ਕਿਸੇ ਕੰਮ 'ਚ ਆਪਣਾ ਹੱਕ ਜਤਾਉਂਦੇ ਹੋ, ਤਾਂ ਆਪਣੇ ਫਰਜ਼ ਪੂਰੇ ਵੀ ਤਾਂ ਕਰਨੇ ਪਹਿਲਾਂ ਜ਼ਰੂਰੀ ਨੇ।
ਹੂੰ
ਉਹ ਫਰਜ਼ ਪੂਰੇ ਕਰੋ ਪਹਿਲਾਂ, ਫਿਰ ਉਹਦੇ ਤੇ ਹੱਕ ਜਤਾਓ।
ਹੂੰ
ਮਤਲਬ ਮੈਂ ਪੂਰਾ ਦਿਨ ਤੁਹਾਡੇ ਘਰੇ ਆ ਕੇ ਦਿਹਾੜੀ ਲਾਈ, ਮੈਂ ਤੁਹਾਡੇ ਘਰੇ ਸਾਰਾ ਦਿਨ ਸਿਰ ਤੇ ਤਸਲਾ ਚੱਕ ਕੇ ਇੱਟਾਂ ਰੋੜੇ ਢੋਏ, ਮੈਂ ਆਪਣਾ ਫਰਜ਼ ਨਿਭਾਇਆ।
ਹੂੰ ਹੂੰ
ਹੁਣ 500 ਰੁਪਈਆ ਲੈਣਾ ਮੇਰਾ ਹੱਕ ਬਣਦਾ, ਉਹ ਮੈਨੂੰ ਹੱਕ ਦਓ।
ਹੂੰ
ਮੇਰਾ ਮਾਲਕ ਨੂੰ ਕਹੂੰਗਾ ਵੀ ਮੈਨੂੰ ਹੱਕ ਦੇ, ਮੈਂ ਸਾਰਾ ਦਿਨ ਤਸਲਾ ਰੱਖ ਕੇ, ਕੜਾਹੀਆ ਰੱਖ ਕੇ ਸਿਰ ਤੇ ਤੇਰੇ ਰੋੜੇ ਢੋਏ ਆ, ਮੈਂ ਆਪਣਾ ਫਰਜ਼ ਪੂਰਾ ਕੀਤਾ, ਹੁਣ ਮੇਰਾ ਹੱਕ ਦੇ 500 ਰੁਪਈਆ।
ਹੂੰ
ਬਟ ਜੇ ਮੈਂ ਸਾਰਾ ਦਿਨ ਕੁਝ ਕੀਤਾ ਹੈ ਨਹੀਂ, ਉਲਟਾ ਉਹਦੇ ਘਰ ਦੇ ਵਿੱਚ ਜਾ ਕੇ ਕਦੇ ਉਹਦੇ ਫੁੱਲ ਤੋੜਤੇ, ਉਹਦਾ ਗਾਰਡਨ ਖਰਾਬ ਕਰਤਾ, ਉਹਦੀਆਂ ਵੇਧੀਆਂ ਰੋਟੀਆਂ ਖਾ ਲਈਆਂ ਜਾਂ ਉਹਦੇ ਘਰ 'ਚ ਜਾ ਕੇ ਨੁਕਸਾਨ ਕੀਤਾ, ਸ਼ਾਮ ਨੂੰ ਮੈਂ ਉਹਨੂੰ ਕਹਾਂ ਵੀ ਹੁਣ ਮੈਨੂੰ 500 ਰੁਪਈਆ ਦੇ, ਮੈਂ ਸਵੇਰ ਦਾ ਤੇਰੇ ਘਰ ਬੈਠਾ, ਚਾਹੇ ਮੈਂ ਖੁਰਾਫਾਤ ਹੀ ਕਰ ਰਿਹਾ ਤੇਰੇ ਘਰੇ ਬੈਠ ਕੇ, ਬਟ ਮੈਂ ਬੈਠਾ ਤਾਂ ਹੈਗਾ ਨਾ ਤੇ ਸਵੇਰ ਦਾ ਤੇਰੇ ਘਰੇ, ਤੇ ਮੈਂ ਤਾਂ ਤੇਰੇ ਘਰੇ ਆਇਆ, ਤਾਂ ਲਿਆ ਕੱਢ ਮੇਰਾ 500 ਰੁਪਈਆ।
ਹੂੰ
ਮਤਲਬ ਨਾਲੇ ਮੈਂ ਤੇਰੇ ਘਰੇ ਆਇਆ, ਨਾਲੇ ਮੈਂ ਤੇਰਾ ਘਰ ਚ ਆ ਕੇ ਨੁਕਸਾਨ ਕੀਤਾ, ਤੇਰੇ ਘਰੇ ਖੜ ਕੇ ਮੈਂ ਗੁਆਂਢੀਆਂ ਦੇ ਘਰੇ ਰੋੜੇ ਮਾਰੇ, ਤੇ ਤੇਰੇ ਘਰੇ ਮੈਂ ਡੈਕ ਲਾ ਕੇ ਉੱਚੀ ਉੱਚੀ ਭੰਗੜਾ ਪਾਇਆ, ਤੇ ਹੁਣ ਤੂੰ ਸ਼ਾਮ ਨੂੰ ਮੈਨੂੰ 500 ਰੁਪਈਆ ਵੀ ਦੇ।
ਹੂੰ ਬਿਲਕੁਲ।
ਸੋ ਸਾਡੇ ਬੱਚੇ ਆਹ ਕਰਦੇ ਆ ਵੀ ਨਾਲੇ ਅਸੀਂ ਇੱਥੇ ਗਏ ਆ, ਨਾਲੇ ਅਸੀਂ ਪੜ੍ਹੇ ਨਹੀਂ, ਨਾ ਅਸੀਂ ਉੱਥੇ ਕਲਾਸਾਂ ਲਾਈਆਂ, ਨਾ ਅਸੀਂ ਉੱਥੇ ਕੋਈ ਪ੍ਰੋਪਰ ਤਰੀਕੇ ਨਾਲ ਆਪਣੇ ਆਪ ਨੂੰ ਗਰੂਮ ਕੀਤਾ, ਤੇ ਹੁਣ ਅਸੀਂ ਉੱਥੇ ਖੜਦਮ ਅਲੱਗ ਤੋਂ ਮਚਾਇਆ, ਠੀਕ ਹੈ, ਅਸੀਂ ਉੱਥੇ ਮੌਲਾਂ 'ਚ ਭੰਗੜੇ ਪਾਏ, ਸਿਰ ਇੱਕ ਦੂਜੇ ਦੇ ਪਾੜੇ, ਅਸੀਂ ਇੰਨਾ ਕੁਝ ਕੀਤਾ, ਸਾਨੂੰ PR ਦਿਓ ਹੁਣ ਤੁਸੀਂ, ਹੁਣ ਸਾਨੂੰ PR ਕਿਉਂ ਨਹੀਂ ਦੇ ਰਹੇ ਤੁਸੀਂ?
ਇਹ ਹਾਲ ਹੈ ਬਿਲਕੁਲ। ਸਾਨੂੰ PR ਦੋ ਜੀ। ਹਾਂ ਬਿਲਕੁਲ। ਹਾਂ ਜੀ
ਇਹ ਆ ਅਸੀਂ ਉੱਥੇ ਜਾ ਕੇ। ਸੋ ਇਹਦੇ ਲਈ ਥੋੜਾ ਜਿਹਾ ਹੁਣ ਜਿਹੜੇ ਰੂਲ ਚੇਂਜ ਨੇ, ਬਟ ਕੁਛ ਨਹੀਂ, ਸਭ ਕੁਝ ਬਹੁਤ ਵਧੀਆ ਹੋਇਆ, ਵਧੀਆ ਸਟੂਡੈਂਟ ਜਾਣਗੇ, ਸਿੰਸੀਅਰ ਸਟੂਡੈਂਟ ਜਾਣਗੇ, ਉਧਰ ਜਾ ਕੇ ਕਾਮਯਾਬ ਹੋਣਗੇ।
ਜੀ।